ਦੋਸਤੋ, ਈਗੋ, ਹਉਮੈ, ਹੰਕਾਰ ਕਈ ਵਾਰੀ ਇੰਨਾ ਸਿਰ ਚੜ੍ਹ ਕੇ ਬੋਲ ਪੈਂਦਾ ਹੈ ਕਿ ਬੰਦਾ ਆਪਣੀ ਸੁੱਧ ਬੁੱਧ ਗਵਾ ਕੇ ਬੈਠ ਜਾਂਦਾ ਹੈ। ਅੱਜ ਤੋਂ ਤਿੰਨ ਸੌ ਛੱਬੀ ਈਸਵੀ ਪੂਰਬ, ਈਸਵੀ ਪੂਰਬ ਦਾ ਮਤਲਬ ਆ ਜਿਹੜੀ ਈਸਵੀ ਚੱਲੀ ਅੱਜ ਕੱਲ੍ਹ ਦੋ ਹਜ਼ਾਰ ਚੌਵੀ ਚੱਲ ਰਹੀ ਹੈ, ਇਸ ਤੋਂ ਤਿੰਨ ਸੌ ਛੱਬੀ ਸਾਲ ਪਹਿਲਾਂ ਯੂਨਾਨ ਦੇ ਵਿੱਚੋਂ ਮਹਾਰਾਜਾ ਸਿਕੰਦਰ ਜੱਗ ਜਿੱਤਣ ਤੁਰਿਆ। ਯਾਨੀ ਸਿਕੰਦਰ ਮਹਾਨ ਉਸ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਬਈ ਉਹਨੇ ਇੱਕ ਤਹੱਈਆ ਕੀਤਾ ਵੀ ਮੈਂ ਸਾਰੀ ਦੁਨੀਆ ਨੂੰ ਜਿੱਤ ਕੇ ਆਪਦੀ ਮੁੱਠੀ 'ਚ ਕਰਨਾ ਹੈ। ਇਹ ਵੱਖਰੀ ਗੱਲ ਹੈ ਵੀ ਉਹ ਕਰ ਸਕਿਆ ਜਾਂ ਨਾ ਕਰ ਸਕਿਆ, ਉਹ ਆਪਾਂ ਅੱਗੇ ਦੇਖਦੇ ਹਾਂ। ਉੱਥੋਂ ਉਹ ਚੱਲ ਪਿਆ ਇਹ ਤਹੱਈਆ ਕਰਕੇ ਬਈ ਆਪਾਂ ਨੇ ਸਾਰੀ ਦੁਨੀਆ ਨੂੰ ਦਿਖਾਉਣਾ ਹੈ ਵੀ ਦੁਨੀਆ 'ਚ ਕੋਈ ਸਿਕੰਦਰ ਹੋਇਆ ਜਿਹਨੇ ਇੱਕ ਵਾਰ ਸਾਰੀ ਦੁਨੀਆ ਦੇ ਉੱਤੇ ਫਤਿਹ ਕੀਤੀ ਹੈ। ਤੇ ਯੂਨਾਨ ਤੋਂ ਉਹਨੇ ਇਸ ਤਰੀਕੇ ਨਾਲ ਆਪਣੀ ਫੌਜ ਦੀਆਂ ਟੋਲੀਆਂ ਬਣਾਈਆਂ ਵੀ ਮੂਹਰਲੇ ਪਾਸੇ ਜਿਹੜੇ ਸੈਨਾਪਤੀ ਲੱਗੇ ਹੋਏ ਉਹਦੇ ਮੇਨ, ਜਿਹੜੇ ਗੱਲ ਕਰਦੇ ਸੀ ਜਾ ਕੇ ਜਿੱਥੇ ਅਟੈਕ ਕਰਨਾ ਹੁੰਦਾ ਸੀ ਉਸ ਰਾਜੇ ਦੇ ਨਾਲ ਵੀ ਤੁਸੀਂ ਨੇ ਭਾਈ ਲੜਾਈ ਲੜਨੀ ਹੈ ਕਿ ਤੁਸੀਂ ਨੇ ਆਪਣਾ ਸਿਰ ਨੀਵਾਂ ਕਰਕੇ ਆਪਣੀ ਹਾਰ ਮੰਨਣੀ ਹੈ। ਸੋ ਆਪਣੀ ਆਪਣੀ ਜੁਰਤ ਮੁਤਾਬਕ ਉਹ ਲੋਕ ਜਿਹਦੇ 'ਚ ਲੜਨ ਦੀ ਤਾਕਤ ਹੁੰਦੀ ਉਹ ਲੜ ਪੈਂਦੇ, ਜਿਨ੍ਹਾਂ 'ਚ ਨਾ ਤਾਕਤ ਹੁੰਦੀ ਉਹ ਸਿਕੰਦਰ ਦਾ ਨਾਂ ਸੁਣ ਕੇ ਉਹ ਵਿਚਾਰੇ ਕਬੂਲ ਕਰ ਲੈਂਦੇ ਵੀ ਮੈਂ ਹਾਰਿਆ। ਸੋ ਇਸ ਤਰ੍ਹਾਂ ਚੱਲਦਾ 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 ਉਹ ਸੂਰਬੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਪ੍ਰਵੇਸ਼ ਕਰ ਗਿਆ, ਜਿੱਥੇ ਉਹਦੀ ਗਹਿ ਗੱਚ ਲੜਾਈ ਮਹਾਰਾਜਾ ਪੋਰਸ ਨਾਲ ਹੋਈ। ਪਰ ਇਹੋ ਜਿਹੀ ਘਿਨਾਉਣੀ ਗੱਲ ਹੋਈ, ਉਸ ਰਾਤ ਨੂੰ ਮੀਂਹ ਪੈ ਗਿਆ। ਮੀਂਹ ਪੈਣ ਕਰਕੇ ਜਿਹੜੇ ਹਾਥੀ ਸੀਗੇ ਪੋਰਸ ਦੇ, ਉਹਨਾਂ ਨੇ ਤਿਲਕਣ ਦੇ ਵਿੱਚ ਆਪਣੀਆਂ ਫੌਜਾਂ ਨੂੰ ਹੀ ਲਤੜਨਾ ਸ਼ੁਰੂ ਕਰ ਦਿੱਤਾ ਤੇ ਜਿਹਦੇ ਕਰਕੇ ਪੋਰਸ ਲੜਾਈ ਹਾਰ ਗਿਆ। ਇਹਦੇ ਨਾਲ ਜੁੜੀ ਹੋਈ ਇੱਕ ਵੱਖਰੀ ਕਹਾਣੀ ਅਲੱਗ ਚੱਲਦੀ ਹੈ, ਪਰ ਆਪਣੀ ਕਹਾਣੀ ਦੂਜੇ ਪਾਸੇ ਨੂੰ ਮੋੜ ਕੱਟਦੀ ਹੈ। ਸੋ ਅੱਗੇ ਤੁਰਦਾ ਹੋਇਆ ਪੋਰਸ ਅੱਗੇ ਚਾਲੇ ਉਹਨੇ ਪਾ ਦਿੱਤੇ। ਹਜੇ ਕੁਛ ਕੁ ਦੂਰ ਹੀ ਚੱਲਿਆ ਸੀਗਾ, ਉਹ ਰਸਤੇ ਦੇ ਉੱਤੇ ਭੀੜ ਭੜੱਕਾ, ਸਿਕੰਦਰ ਆ ਗਿਆ, ਸਿਕੰਦਰ ਆ ਗਿਆ, ਦੁਨੀਆ ਦੇ ਵਿੱਚ ਚੀਕ ਚੀਕ ਚਿਹਾੜਾ ਪੈ ਗਿਆ। ਤੇ ਇੱਕ ਕੋਈ ਗੁਰੂ ਦਾ ਪਿਆਰਾ, ਰੱਬ ਦੇ ਨਾਲ ਤਾਰ ਜੁੜੀ ਹੋਈ, ਜਿਹੜਾ ਪਹਾ ਸੀਗਾ, ਰਸਤਾ ਸੀਗਾ, ਉਹਦੇ ਇੱਕ ਪਾਸੇ ਬੈਠਾ ਧੁੱਪ ਸੇਕ ਰਿਹਾ ਸੀ। ਉਹ ਵੀ ਨਿੱਘੀ ਨਿੱਘੀ ਧੁੱਪ ਜਿਹੜੀ ਪੋਹ ਮਾਘ ਦੀ ਬੜੀ ਕਈ ਵਾਰੀ ਸਾਨੂੰ ਮਿੱਠੀ ਲੱਗਦੀ ਹੈ, ਜਦੋਂ ਠੰਡ ਲੱਗੀ ਹੋਈ ਹੋਵੇ ਉਹ ਧੁੱਪ ਚੜ੍ਹਦੀ ਹੈ ਜਦੋਂ, ਉਹਦਾ ਟੇਸਟ ਵੱਖਰਾ ਹੀ ਹੁੰਦਾ। ਜਦੋਂ ਉਹਦਾ ਸੈਨਾਪਤੀ ਉਧਰ ਨੂੰ ਮੁੜਿਆ ਬਈ ਇਸ ਬੰਦੇ ਨੂੰ ਕੋਈ ਖਬਰ ਹੀ ਨਹੀਂ, ਇਸ ਬੰਦੇ ਨੂੰ ਪਤਾ ਹੀ ਨਹੀਂ ਵੀ ਸਿਕੰਦਰ ਮਹਾਨ ਆਇਆ ਹੋਇਆ, ਇਹਦੀ ਕੋਈ ਹਲਚਲ ਹੋਈ ਨਹੀਂ। ਤੇ ਉਹਨੇ ਆਲੇ ਦੁਆਲੇ ਨੂੰ ਘੁਮਾ ਕੇ ਘੋੜਾ, ਉਹ ਕਹਿੰਦਾ, ਬਾਬਾ ਤੈਨੂੰ ਪਤਾ ਨਹੀਂ ਵੀ ਸਿਕੰਦਰ ਆਇਆ ਹੋਇਆ, ਸਾਰੀ ਦੁਨੀਆ 'ਚ ਭਾਜੜਾਂ ਪੈ ਰਹੀਆਂ ਨੇ ਤੇ ਤੂੰ ਬੜੇ ਆਰਾਮ ਨਾਲ ਬੈਠਿਆ ਜਿਵੇਂ ਕੁਝ ਵਾਪਰਿਆ ਹੀ ਨਹੀਂ ਹੁੰਦਾ। ਉਹ ਕਹਿੰਦਾ, ਭਾਈ ਵਾਪਰਨਾ ਤਾਂ ਇੱਥੇ ਕੀ ਤੀ, ਇੱਥੇ ਤਾਂ ਆ ਆ ਸਿਕੰਦਰ ਤੁਰ ਗਏ, ਆਈ ਜਾਂਦੇ ਨੇ ਜਾਈ ਜਾਂਦੇ ਨੇ, ਨਾ ਉਹਨੇ ਰਹਿਣਾ ਨਾ ਮੈਂ ਰਹਿਣਾ ਨਾ ਤੈਂ ਰਹਿਣਾ। ਉਹ ਕਹਿੰਦਾ, ਤੂੰ ਸਿੱਧੀ ਸਿੱਧੀ ਗੱਲ ਕਰਦਾ ਕਿ ਤਲਵਾਰ ਕੱਢਾਂ? ਦੂਰੋਂ ਸਿਕੰਦਰ ਦੀ ਨਿਗਾਹ ਪੈ ਗਈ ਬਈ ਮੇਰੇ ਸੈਨਾਪਤੀ ਦੇ ਨਾਲ ਕੋਈ ਫਕੀਰ ਉਲਝ ਪਿਆ। ਉਹਨੇ ਦੂਰੋਂ ਇਸ਼ਾਰਾ ਕੀਤਾ ਸੈਨਾਪਤੀ ਨੂੰ ਵੀ ਅੱਗੇ ਨੂੰ ਵੱਧ, ਇਸ ਬਾਬੇ ਨਾਲ ਗੱਲਬਾਤ ਮੈਂ ਕਰਦਾ। ਸੋ ਸਿਕੰਦਰ ਆਇਆ, ਕਹਿੰਦਾ, ਬਾਬਾ ਉਹ ਘੋੜੇ ਵਾਲੇ ਨਾਲ ਕੀ ਬਹਿਸਦਾ ਸੀ ਤੂੰ, ਕੀ ਗੱਲਬਾਤ ਕਰਦਾ ਸੀ? ਉਹ ਕਹਿੰਦਾ, ਭਾਈ ਮੈਨੂੰ ਕਹਿੰਦਾ ਸੀਗਾ ਵੀ ਉਹ ਸਿਕੰਦਰ ਆਇਆ, ਸਿਕੰਦਰ ਆ ਗਿਆ। ਮੈਂ ਨਾਂ ਤਾਂ ਪਹਿਲਾਂ ਵੀ ਸੁਣਿਆ ਸੀਗਾ, ਪਰ ਉਹ ਮੈਨੂੰ ਕੁਝ ਹੋਰ ਤਰੀਕੇ ਨਾਲ ਕਹਿੰਦਾ ਸੀਗਾ ਤੇ ਮੈਂ ਕਿਹਾ ਵੀ ਸਾਨੂੰ ਤਾਂ ਸਿਕੰਦਰ ਦੀ ਕੋਈ ਲੋੜ ਨਹੀਂ ਤੇ ਜਿਸ ਤਰ੍ਹਾਂ ਆਇਆ ਉਸੇ ਤਰ੍ਹਾਂ ਚਲਾ ਜਾਊਗਾ। ਲੱਖਾਂ ਸਿਕੰਦਰ ਆ ਆ ਇੱਥੋਂ ਚਲੇ ਗਏ, ਸੇ ਇੱਥੇ ਰਹਿਣ ਬਸੇਰਾ ਤਾਂ ਕਿਸੇ ਦਾ ਹੈ ਨਹੀਂ। ਸੋ ਸਿਕੰਦਰ ਇਹ ਗੱਲ ਸੁਣ ਕੇ ਘੋੜੇ ਤੋਂ ਥੱਲੇ ਉਤਰਿਆ ਆ, ਸਾਹਮਣੇ ਖੜ ਕੇ ਉਸ ਫਕੀਰ ਦੇ ਕਹਿੰਦਾ, ਬਾਬਾ ਮੈਂ ਹੀ ਆ ਉਹ ਸਿਕੰਦਰ ਜਿਹਨੂੰ ਦੁਨੀਆ ਸਿਕੰਦਰ ਸਿਕੰਦਰ ਕਰਦੀ ਹੈ, ਉਹ ਮੈਂ ਹੀ ਆ। ਜਦੋਂ ਸਿਕੰਦਰ ਨੇ ਦੇਖਿਆ ਵੀ ਇਸ ਫਕੀਰ ਦੇ ਤਾਂ ਮੱਥੇ ਵੱਟ ਵੀ ਨਹੀਂ ਪਿਆ, ਮੇਰਾ ਨਾਂ ਸੁਣ ਕੇ ਮਾੜਾ ਮੋਟਾ ਵੀ ਹਲਚਲ ਨਹੀਂ ਹੋਈ, ਬਈ ਖਾਸ ਹੈ ਕੋਈ ਗੱਲ। ਉਹ ਕਹਿੰਦਾ, ਕੋਈ ਨਹੀਂ ਭਾਈ, ਬਹੁਤ ਚੰਗੀ ਗੱਲ ਹੈ, ਲੈ ਤੇਰੇ ਵੀ ਦਰਸ਼ਨ ਹੋ ਗਏ, ਕਿਉਂਕਿ ਲੋਕ ਸਿਕੰਦਰ ਸਿਕੰਦਰ ਕਹੀ ਜਾਂਦੇ ਸੀਗੇ, ਅੱਜ ਤੈਨੂੰ ਮੈਂ ਦੇਖ ਵੀ ਲਿਆ, ਚਲੋ ਚੰਗੀ ਹੋਈ। ਉਹ ਕਹਿੰਦਾ, ਚੰਗੀ ਹੋਈ ਨਹੀਂ, ਮੇਰੇ ਨਾਂ ਤੋਂ ਦੁਨੀਆ ਥਰ ਥਰ ਕੰਬਦੀ ਹੈ ਔਰ ਤੇਰੇ ਦਿਮਾਗ ਤੇ ਭੋਰਾ ਰੱਤੀ ਜਿੰਨਾ ਵੀ ਭਾਰ ਨਹੀਂ ਪਿਆ। ਕਹਿੰਦਾ, ਮੇਰੇ ਤੇ ਭਾਰ ਕੀ ਪੈਣਾ ਸੀਗਾ, ਮੈਂ ਤਾਂ ਤੇਥੋਂ ਕੁਛ ਲੈਣਾ ਨਹੀਂ ਜਾਂ ਮੈਂ ਤੇਥੋਂ ਕੁਛ ਲੈ ਕੇ ਨਹੀਂ ਖਾਧਾ ਤੇ ਆਪਣਾ ਕੋਈ ਵਾਹ ਵਾਸਤਾ ਨਹੀਂ, ਪਹਿਲਾਂ ਤੂੰ ਨਹੀਂ ਮੈਨੂੰ ਜਾਣਦਾ, ਮੈਂ ਤੈਨੂੰ ਨਹੀਂ ਜਾਣਦਾ, ਤੇ ਜਿਸ ਤਰ੍ਹਾਂ ਆਇਆ ਉਸੇ ਤਰ੍ਹਾਂ ਅੱਗੇ ਚਲਾ ਜਾ, ਤੂੰ ਆਪਣਾ ਕੰਮ ਕਰ ਤੇ ਮੈਨੂੰ ਆਪਣਾ ਕੰਮ ਕਰਨ ਦੇ। ਦਲੇਰੀ ਤੋਂ ਖੁਸ਼ ਹੋ ਕੇ ਸਿਕੰਦਰ ਸਾਹਮਣੇ ਹੋ ਕੇ ਕਹਿੰਦਾ, ਬਾਬਾ ਕੁਛ ਮੈਥੋਂ ਮੰਗ, ਮੈਂ ਤੇਰੀ ਦਲੇਰੀ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਦੋ ਸਿਪਾਹੀ ਛੱਡ ਜਾਂ ਜਾਂ ਤੇਰੀ ਮੈਂ ਕੋਈ ਕੋਠੜੀ ਪਾ ਜਾਂ ਜਿੱਥੇ ਤੂੰ ਆਰਾਮ ਨਾਲ ਰੈਣ ਬਸੇਰਾ ਕਰ ਸਕੇ। ਉਹ ਕਹਿੰਦਾ, ਨਹੀਂ ਸਿਕੰਦਰ, ਸਾਡੀ ਤਾਂ ਥੋੜ੍ਹੀ ਏ ਰਹਿੰਦੀ ਹੈ ਤੇ ਅਸੀਂ ਕਿਹੜੀਆਂ ਕੋਠੜੀਆਂ ਕਿਹੜੀਆਂ ਬਿਲਡਿੰਗਾਂ 'ਚ ਪੈਣਾ ਹੈ, ਤੇ ਸਾਡਾ ਤਾਂ ਜਿਹੜਾ ਹੈਗਾ ਤਕਰੀਬਨ ਪੂਰਾ ਹੋ ਗਿਆ ਤੇ ਅਸੀਂ ਤਾਂ ਜਾਊਂ ਜਾਊਂ ਕਰਦੇ ਹਾਂ, ਤੇ ਤੂੰ ਲੜ, ਜੋ ਤਹੱਈਆ ਤੈਂ ਮਨ 'ਚ ਕੀਤਾ ਤੂੰ ਆਪਣਾ ਪੂਰਾ ਕਰ। ਉਹ ਕਹਿੰਦਾ, ਨਹੀਂ ਬਾਬਾ, ਦੂਜਾ ਵਚਨ ਹੈ, ਦੂਜੀ ਵਾਰ ਮੈਂ ਕਹਿਣਾ ਵੀ ਤੇਰੇ ਵਰਗਾ ਦਲੇਰ ਮੈਂ ਹੋਰ ਨਹੀਂ ਕੋਈ ਦੇਖਿਆ ਤੇ ਤੇਰੀ ਦਲੇਰੀ ਤੋਂ ਮੈਂ ਖੁਸ਼ ਹਾਂ, ਤੂੰ ਕੁਛ ਨਾ ਕੁਛ ਸੇਵਾ ਮੈਥੋਂ ਜ਼ਰੂਰ ਕਰਾ। ਉਹ ਕਹਿੰਦਾ, ਸਿਕੰਦਰ ਮੈਨੂੰ ਪਤਾ ਹੈ ਵੀ ਤੇਰੀਆਂ ਕੋਈ ਲੋੜਾਂ ਹੋਰ ਨੇ, ਮੇਰੀਆਂ ਕੋਈ ਲੋੜਾਂ ਹੋਰ ਨੇ, ਤੇਰਾ ਕੋਈ ਮਿਸ਼ਨ ਹੋਰ ਹੈ, ਮੇਰਾ ਕੋਈ ਮਿਸ਼ਨ ਹੋਰ ਹੈ, ਇਸ ਕਰਕੇ ਆਪਣਾ ਆਪਸ 'ਚ ਕੋਈ ਲੈਣ ਦੇਣ ਬਣਦਾ ਨਹੀਂ, ਤੇ ਤੇਰੀਆਂ ਚੀਜ਼ਾਂ ਦੀ ਮੈਨੂੰ ਨਹੀਂ ਲੋੜ, ਮੇਰੀਆਂ ਚੀਜ਼ਾਂ ਦੀ ਤੈਨੂੰ ਨਹੀਂ ਲੋੜ, ਬਲਕਿ ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂ ਸਿਵਾਏ ਆਹ ਕਿ ਜਿਹੜਾ ਦੋ ਤਨ ਤੇ ਮੇਰੇ ਤੇ ਕੱਪੜੇ ਨੇ। ਤੇ ਤੀਜੀ ਵਾਰ ਜਦੋਂ ਸਿਕੰਦਰ ਕਹਿੰਦਾ ਬਈ ਕੁਛ ਵੀ ਕਰੋ ਬਾਬਾ, ਮੈਂ ਤੁਹਾਤੋਂ ਬਹੁਤ ਮੁਤਾਸਰ ਹਾਂ ਤੇ ਮੈਨੂੰ ਤੁਸੀਂ ਚਾਨਣ ਦਿਖਾਤਾ, ਮੇਰੀਆਂ ਅੱਖਾਂ ਖੋਲ੍ਹਤੀਆਂ, ਤੇ ਕੁਛ ਨਾ ਕੁਛ ਜ਼ਰੂਰ ਮੈਥੋਂ ਤੁਸੀਂ ਸੇਵਾ ਲਓ। ਉਹ ਕਹਿੰਦਾ, ਜੇ ਜਮਾਂ ਹੀ ਨਹੀਂ ਸਰਦਾ ਸਿਕੰਦਰ, ਤੂੰ ਐਂ ਕਰ, ਇਹ ਜਿਹੜੀ ਪੋਹ ਮਾਘ ਦੀ ਬੜੀ ਮਿੱਠੀ ਮਿੱਠੀ ਧੁੱਪ ਸਾਹਮਣੇ ਤੋਂ ਆ ਰਹੀ ਹੈ, ਸੂਰਜ ਬੜਾ ਵਧੀਆ ਵਧੀਆ ਲੱਗਦਾ ਹੈ, ਤੇ ਤੈਂ ਮੇਰੀ ਛਾਂ ਰੋਕ ਰੱਖੀ ਹੈ, ਬਸ ਜਿੰਨੀ ਕੁ ਤੂੰ ਮੇਰੇ ਨਾਲ ਹੋਰ ਗੱਲਬਾਤ ਕਰਨੀ ਹੈ ਉਹ ਇੱਕ ਪਾਸੇ ਹੋ ਕੇ ਕਰ ਲੈ, ਬਸ ਮੇਰੀ ਤਾਂ ਆਹੀ ਮੰਗ ਬਹੁਤ ਹੈ। ਤੋ ਸਿਕੰਦਰ ਨੇ ਦੇਖਿਆ ਵੀ ਆ ਬੈਠਾ ਮਨ ਜਿੱਤੀ, ਤਨ ਜਿੱਤੀ, ਦੁਨੀਆ ਜਿੱਤੀ, ਮੈਂ ਤਾਂ ਊਈਂ ਘੋੜਿਆਂ ਦੀ ਖੜਾਕ ਖੜਾਉਂਦਾ ਫਿਰਦਾ ਤੇ ਦੁਨੀਆ ਤਾਂ ਆ ਜਿੱਤੀ ਬੈਠਾ, ਜਿਹਨੂੰ ਕੋਈ ਚੜ੍ਹਦੇ ਦੀ ਕੋਈ ਲਹਿੰਦੇ ਦੀ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਤੇ ਉੱਥੋਂ ਸਿਕੰਦਰ ਦੇ ਮਨ ਨੂੰ ਇਹੋ ਜਿਹਾ ਮੋੜ ਪਿਆ ਤੇ ਸਿਕੰਦਰ ਨੇ ਫੈਸਲਾ ਕਰ ਲਿਆ ਵੀ ਨਹੀਂ, ਤੇਰੇ ਨਾਲੋਂ ਵੀ ਉੱਚੇ ਬੰਦੇ ਪਏ ਨੇ, ਤੇਰੇ ਨਾਲੋਂ ਵੀ ਵੱਡੇ ਸਿਕੰਦਰ ਪਏ ਨੇ, ਸੋ ਇਸ ਕਰਕੇ ਬੱਚੇ ਭੁੱਖੇ ਮਾਰਨ ਦੀ ਕੋਈ ਲੋੜ ਨਹੀਂ। ਕੁਛ ਉਹਦੇ ਲੜਾਕਿਆਂ ਨੇ ਵੀ ਜਵਾਬ ਦੇਤਾ ਸੀਗਾ, ਪੋਰਸ ਨਾਲ ਲੜਾਈ ਕਰਕੇ ਥਕੇਵਾਂ ਬਹੁਤ ਜ਼ਿਆਦਾ ਹੋ ਗਿਆ ਸੀਗਾ, ਤੇ ਕੁਛ ਉਹ ਵੀ ਕਹਿਣ ਲੱਗੇ ਸੀ ਵੀ ਸਾਡਾ ਚਿੱਤ ਨਹੀਂ ਲੱਗਦਾ ਜੀ, ਸਾਡੇ ਬੱਚੇ ਯਾਦ ਆਉਂਦੇ ਨੇ। ਸੋ ਦੋਨੇ ਗੱਲਾਂ ਭਿੜ ਗਈਆਂ। ਉਧਰ ਸਿਕੰਦਰ ਨੂੰ ਬਹਾਨਾ ਮਿਲ ਗਿਆ ਵੀ ਚਲੋ ਆਪਣੀ ਫੌਜ ਨੂੰ ਵਾਪਸ ਮੋੜ ਲੈਂਦੇ ਹਾਂ। ਅਸਲ ਦੇ ਵਿੱਚ ਸਿਕੰਦਰ ਨੂੰ ਗਿਆਨ ਹੋ ਗਿਆ ਸੀਗਾ, ਸਿਕੰਦਰ ਨੂੰ ਇੱਕ ਇਹੋ ਜਿਹਾ ਮਹਾਂਪੁਰਸ਼ ਮਿਲ ਗਿਆ ਸੀਗਾ ਜਿਹਨੇ ਉਸ ਦੀਆਂ ਅੱਖਾਂ ਖੋਲ੍ਹ ਦਿੱਤੀਆਂ।
ਸੋ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਇਹਦੇ ਬਾਰੇ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਤੇ ਇੱਕ ਮੈਂ ਤੁਹਾਨੂੰ ਕੁਐਸਚਨ ਵੀ ਪਾਉਣਾ, ਸਿਕੰਦਰ ਮਹਾਨ ਦਾ ਗੁਰੂ ਕੌਣ ਸੀ? ਇਹ ਵੀ ਮੈਨੂੰ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ। ਤੇ ਬਾਕੀ ਅੱਗੇ ਨੂੰ ਹੋਰ ਗੱਲ ਕਰਦੇ ਰਹਾਂਗੇ, ਜਿਹੋ ਜਿਹਾ ਵੀ ਮਾਲਕ ਨੇ ਗਿਆਨ ਬਖਸ਼ਿਆ। ਤੁਹਾਡਾ ਆਪਣਾ Shingara Chahal ਜੀ।